ਹੁਣ ਸਿੱਧੂ ਤਾਂ ਚਾਹੁੰਦਾ ਸੀ ਆਪਣੇ ਮਾਨਸੇ ਦਾ ਨਕਸ਼ਾ ਬਦਲਣਾ, ਲੋਕਾਂ ਨੂੰ ਕੀ ਲੱਗਿਆ ਪਾਵਰ ਚਾਹੁੰਦਾ, ਭੁੱਖਾ ਹੈ, ਨਹੀਂ ਸਮਝਣਾ ਉਹਦੀ ਫੀਲਿੰਗ, ਉਹ ਹਰਾਤਾ, ਵੋਟਾਂ ਨਹੀਂ ਪਾਈਆਂ।
ਹਾਂ। ਹੂੰ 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 ਹੂੰ
ਉਵੇਂ ਮੈਂ ਵਾਂ। ਸਭ ਤੋਂ ਵੱਡਾ ਮੁੱਦਾ ਮੇਰੇ ਤੇ ਹੁੰਦਾ ਕੱਪੜੇ ਕੱਪੜੇ ਕੱਪੜੇ, ਨੰਗਾ ਘੁੰਮਾਂ ਮੈਂ, ਨੰਗਾ ਘੁੰਮਾਂ।
ਹੂੰ। ਹਾਂ, ਜ਼ਿਆਦਾ ਹੀ ਇਹ ਚੱਲਦਾ ਤੁਹਾਡਾ ਤਾਂ।
ਹਾਂ, ਜੇ ਮੈਂ ਕੱਪੜੇ ਲਾਹ ਕੇ ਘੁੰਮਦਾ ਫਿਰ ਕਹੂੰਗਾ ਸਾਲਾ ਨੰਗੇ ਘਰੋਂ ਆ, ਆਪਣੇ ਕੱਪੜੇ ਦਾ ਚੱਜ ਨਾਲ ਪਾ ਲੈ।
ਹਾਂ ਹਾਂ।
ਮੈਂ ਇਹਨਾਂ ਪੈਸਿਆਂ ਤੇ ਬੈਠਾ, ਜਦੋਂ ਫੇਸਬੁੱਕ ਨਹੀਂ ਪੈਸੇ ਦਿੰਦੀ ਸੀ ਉਦੋਂ ਕਿਹੜਾ ਮਾਂ ਦਾ ਸੂਰਮਾ ਆ ਕੇ ਮੈਨੂੰ ਪੈਸੇ ਦੇ ਦਿੰਦਾ ਸੀ।
ਹੂੰ ਹੂੰ।
ਸਿੱਧੂ ਕਹਿੰਦਾ ਹੁੰਦਾ ਸੀ ਕਿ ਤੁਸੀਂ ਚਾਂਦੀ ਦੇ ਚਮਚ ਲੈ ਕੇ ਮੰਨਿਓ, ਅਸੀਂ ਕਿਚੀਚੀ ਲੈ ਕੇ ਜੰਮੇ ਹਾਂ।
ਹਾਂ ਹਾਂ।
ਤਾਂ ਮੈਂ ਇੱਥੇ ਆ ਕੇ ਮਹਿਸੂਸ ਕਰੋ ਨਾ ਕਿ ਕਿੰਨਾ ਮੰਗਣਾ ਔਖਾ ਹੈ।
ਹੂੰ
ਕਈ ਲੋਕਾਂ ਕੋਲ ਮਾੜਾ ਬੋਲਣ ਲਈ ਵੀ ਕੋਈ ਗੱਲ ਨਹੀਂ ਹੁੰਦੀ, ਪਰ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿ ਇਹ ਇੰਨਾ ਚੰਗਾ ਕੰਮ ਕਰ ਕਿੱਦਾਂ ਰਿਹਾ, ਇਹਦੀ ਹਰ ਪਾਸੇ ਵਾਹ ਵਾਹ ਕਿਉਂ ਹੋ ਰਹੀ ਹੈ, ਇਹਦੀ ਗੱਲ ਕਿਉਂ ਹੋ ਰਹੀ ਹੈ, ਇਹਦਾ ਸ਼ੋਅ ਕਿਉਂ ਚੱਲ ਰਿਹਾ।
ਹੂੰ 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 ਹੂੰ
ਉਹ ਜੈਲਸੀ ਹੈ ਕਿ ਜਿਹੜੀ ਮੈਨੂੰ ਐਂ ਹੀ ਹੋਈ ਜਾਂਦੀ ਹੈ।
ਹੂੰ
ਉਹ ਜੈਲਸੀ ਤੇ ਅਸਲ 'ਚ ਜੈਲਸੀ 'ਚ ਫਰਕ ਹੈ।
ਹੂੰ ਹੂੰ
ਜੇ ਮੈਂ ਅਸਲ 'ਚ ਤੁਹਾਡੇ ਵਿਚਾਰਾਂ ਨਾਲ ਸਹਿਮਤ ਨਹੀਂ ਹੈਗਾ, ਮੈਂ ਮਿਲੂੰਗਾ, ਮੈਂ ਕਹੂੰਗਾ ਵੀਰੇ ਤੇਰੇ ਆਹ ਵਿਚਾਰ ਤੂੰ ਇੱਥੇ ਗਲਤ ਹੈ, ਆਹ ਗੱਲ ਹੈ।
ਹੂੰ ਹੂੰ
ਇੱਕ ਮੈਂ ਤੁਹਾਡੇ ਵਿਚਾਰਾਂ ਨਾਲ ਸਹਿਮਤ ਵੀ ਨਹੀਂ ਹੈਗਾ, ਤੁਹਾਡੇ ਮੂਹਰੇ ਖੜਨ ਦਾ ਦਮ ਵੀ ਨਹੀਂ ਹੈਗਾ, ਤੇ ਤੁਹਾਡੇ ਨਾਲ ਸਹਿਮਤ ਵੀ ਨਹੀਂ ਹੈਗਾ।
ਹੂੰ ਹੂੰ ਹੂੰ। ਸਹੀ।
ਸਹਿਮਤ ਮੇਰੇ ਤੁਸੀਂ ਵਿਚਾਰਾਂ ਨਾਲ ਨਹੀਂ ਸਹਿਮਤ, ਆਓ।
ਹੂੰ। ਮਤਲਬ ਵਿਚਾਰਾਂ ਨਾਲ ਅਸਹਿਮਤੀ ਹੋ ਸਕਦੀ ਆ, ਪਰ ਇੱਕ ਕੰਮ ਜਿਹੜਾ ਚੰਗਾ ਕੰਮ ਕਰਦੇ ਆ ਉਹ ਤੇ ਸਹਿਮਤੀ ਬਣਾ ਲਓ।
ਸਭ ਤੋਂ ਵੱਡਾ ਮੁੱਦਾ ਮੇਰੇ ਤੇ ਹੁੰਦਾ ਕੱਪੜੇ ਕੱਪੜੇ ਕੱਪੜੇ, ਨੰਗਾ ਘੁੰਮਾਂ ਮੈਂ, ਨੰਗਾ ਘੁੰਮਾਂ।
ਹੂੰ। ਹਾਂ, ਜ਼ਿਆਦਾ ਹੀ ਇਹ ਚੱਲਦਾ ਤੁਹਾਡਾ ਤਾਂ।
ਹਾਂ, ਜੇ ਮੈਂ ਕੱਪੜੇ ਲਾਹ ਕੇ ਘੁੰਮਦਾ ਫਿਰ ਕਹੂੰਗਾ ਸਾਲਾ ਨੰਗੇ ਘਰੋਂ ਆ, ਆਪਣੇ ਕੱਪੜੇ ਦਾ ਚੱਜ ਨਾਲ ਪਾ ਲੈ।
ਹਾਂ ਹਾਂ।
ਹੈਂ।
ਉਹ ਕਹਿੰਦੇ ਦੁਨੀਆ ਦੇ ਦੋਵੇਂ ਪਾਸੇ ਦੰਦੇ ਹੋ ਗਏ ਫਿਰ, ਇਧਰੋਂ ਵੀ ਉਧਰੋਂ ਵੀ।
ਹਾਂ, ਬਾਕੀ ਫੇਰ ਉਹੀ ਗੱਲ ਬਾਈ, ਕਿਸੇ ਨੂੰ ਜ਼ਿਆਦਾ ਦਿੱਕਤ ਹੈ ਭਾਈ ਆ ਜਾਓ, ਆਪਾਂ ਬਹਿ ਕੇ ਗੱਲਬਾਤ ਕਰ ਲੈਂਦੇ ਹਾਂ।
ਹੂੰ ਹੂੰ ਹੂੰ
ਜਿਹੜੇ ਪੈਸੇ ਮੈਨੂੰ ਆਉਂਦੇ ਨੇ ਤੁਸੀਂ ਲੈ ਲਓ। ਮੈਂ ਇਹਨਾਂ ਪੈਸਿਆਂ ਤੇ ਬੈਠਾ, ਜਦੋਂ ਫੇਸਬੁੱਕ ਨਹੀਂ ਪੈਸੇ ਦਿੰਦੀ ਸੀ ਉਦੋਂ ਕਿਹੜਾ ਮਾਂ ਦਾ ਸੂਰਮਾ ਆ ਕੇ ਮੈਨੂੰ ਪੈਸੇ ਦੇ ਦਿੰਦਾ ਸੀ।
ਹੂੰ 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 ਹੂੰ।
ਹੁਣ ਤੁਸੀਂ ਇੱਕ ਕੰਮ ਕਰ ਰਹੇ ਹੋ ਨਿਸਵਾਰਥ। ਅੱਜ YouTube ਮੈਂ ਕਹਿੰਦਾ ਖੁਦਾ ਕਰੇ, ਮੈਂ ਦੁਆ ਕਰਦਾ, ਵੈਸੇ ਤਾਂ ਬੜੇ ਬੇਰੋਜ਼ਗਾਰ ਹੋ ਜਾਣਗੇ, ਸੋਸ਼ਲ ਮੀਡੀਆ ਪੈਸੇ ਦੇਣੀ ਬੰਦ ਕਰ ਦੇਵੇ।
ਹਾਂ ਹਾਂ ਹਾਂ।
ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਕੰਮ ਛੱਡਣਗੇ, ਕਿਹੜੇ ਕਿਹੜੇ ਕੰਟੀਨਿਊ ਕਰਨਗੇ।
ਹੂੰ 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 ਹੂੰ
ਗੱਲ ਖਤਮ। ਇੱਥੋਂ ਹਿਸਾਬ ਲਾ ਲਓ, ਕਰ ਦੋ ਬੰਦ। ਹੁਣ ਉਹ ਕਹਿਣਗੇ ਤੂੰ ਬੰਦ ਕਰ ਦੇ ਇਕੱਲਾ ਆਪਣਾ।
ਹੂੰ
ਕਿਉਂ? ਜੇ ਫੇਸਬੁੱਕ ਅਮਰੀਕਾ 'ਚ ਬੈਠੀ ਤੁਹਾਨੂੰ ਵੀ ਪੈਸੇ ਦੇ ਰਹੀ, ਇਹਨੂੰ ਵੀ ਦੇ ਰਹੀ, ਇਹਨੂੰ ਵੀ ਦੇ ਰਹੀ, ਤਾਂ ਮੈਨੂੰ ਦੇ ਰਹੀ ਹੈ ਤਾਂ ਕੀ ਦਿੱਕਤ ਹੈ?
ਹੂੰ
ਜਾਂ ਮੈਂ ਆਹ ਸਾਰੇ ਪੈਸੇ ਜਿਹੜੇ ਤੁਹਾਨੂੰ ਲੱਗਦਾ ਸੋਸ਼ਲ ਮੀਡੀਆ ਤੋਂ ਆਉਂਦੇ ਨੇ ਤੁਹਾਨੂੰ ਦੇ ਦਿੰਦਾ, ਤੁਸੀਂ ਮੇਰੇ ਸਾਰੇ ਖਰਚੇ ਚੱਕ ਲਓ, ਆਣਾ ਜਾਣਾ ਤੇਲ ਪਵਾਉਣਾ ਸਾਰੇ ਖਰਚੇ ਤੁਸੀਂ ਕਰ ਲਓ।
ਹੂੰ ਹੂੰ ਹੂੰ।
ਹੁਣ ਸਿੱਧੂ ਤਾਂ ਚਾਹੁੰਦਾ ਸੀ ਆਪਣੇ ਮਾਨਸੇ ਦਾ ਨਕਸ਼ਾ ਬਦਲਣਾ, ਲੋਕਾਂ ਨੂੰ ਕੀ ਲੱਗਿਆ ਪਾਵਰ ਚਾਹੁੰਦਾ, ਭੁੱਖਾ ਹੈ, ਨਹੀਂ ਸਮਝਣਾ ਉਹਦੀ ਫੀਲਿੰਗ, ਉਹ ਹਰਾਤਾ, ਵੋਟਾਂ ਨਹੀਂ ਪਾਈਆਂ।
ਹਾਂ। ਹੂੰ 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 ਹੂੰ
ਉਵੇਂ ਮੈਂ ਵਾਂ। ਹੁਣ ਮੇਰੀ ਸੋਚ ਪਿੱਛੇ ਲੋਕ ਕਹਿਣਗੇ ਯਾਰ ਫੇਮ ਭਾਲਦਾ ਹੈ, ਪੈਸੇ ਭਾਲਦਾ ਹੈ।
ਹੂੰ ਹੂੰ
ਇਹ ਮੁੱਦਿਆਂ ਦਾ ਹੱਲ ਉਦੋਂ ਹੋਏਗਾ ਜਦੋਂ ਲੋਕ ਆਪਣੇ ਤਨ ਤੇ ਹੰਢਾਣਗੇ।
ਹੂੰ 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 ਹੂੰ।
ਠੰਡ ਦਾ ਮਹਿਸੂਸ ਉਹੀ ਕਰ ਸਕਦਾ ਜਿਹੜਾ ਨੰਗੇ ਕੱਪੜੇ ਕਦੀ ਘੁੰਮਿਆ ਹੋਵੇ। ਜਿਹਨੂੰ ਮਿਲੀਆਂ ਹੀ ਜੰਮਦੇ ਰਜਾਈਆਂ ਨੇ ਤੇ ਮਿਲੇ ਹੀ ਜੰਮਦੇ ਹੀਟਰ ਨੇ, ਉਹਨੂੰ ਕੀ ਪਤਾ ਠੰਡ ਲੱਗਦੀ ਤੇ ਕੀ ਉਹਨੂੰ।
ਹਾਂ, ਚਾਂਦੀ ਦੇ ਚਮਚੇ ਲੈ ਕੇ ਜਿਹੜੇ ਜਾਂਦੇ ਨੇ।
ਚਾਂਦੀ ਲੈ ਕੇ ਚਮਚੇ, ਸਿੱਧੂ ਕਹਿੰਦਾ ਹੁੰਦਾ ਸੀ ਕਿ ਤੁਸੀਂ ਚਾਂਦੀ ਦੇ ਚਮਚ ਲੈ ਕੇ ਮੰਨਿਓ, ਅਸੀਂ ਕਿਚੀਚੀ ਲੈ ਕੇ ਜੰਮੇ ਹਾਂ।
ਹਾਂ ਹਾਂ।
ਤਾਂ ਮੈਂ ਇੱਥੇ ਆ ਕੇ ਮਹਿਸੂਸ ਕਰੋ ਨਾ ਕਿ ਕਿੰਨਾ ਮੰਗਣਾ ਔਖਾ ਹੈ।
ਹੂੰ ਹੂੰ
ਕੋਈ ਬੰਦਾ ਇੱਥੇ ਆ ਕੇ ਕਹਿੰਦਾ ਮੇਰੀ ਮਦਦ ਕਰ ਦਿਓ, ਇਹ ਛੋਟੀ ਗੱਲ ਹੈ?
ਹੂੰ
ਜਾਨ ਨਿਕਲ ਜਾਂਦੀ ਕਿਸੇ ਕੋਲ ਮੰਗਣਾ।
ਹੂੰ
ਬਾਈ ਜੀ ਇੱਥੇ ਮੇਰੇ ਕੋਲ ਪਾਠੀ ਵੀ ਆਉਂਦੇ ਨੇ ਗੁਰਦੁਆਰਾ ਸਾਹਿਬ ਦੇ, ਜਿਨ੍ਹਾਂ ਕੋਲ ਇਲਾਜ ਜੋਗੇ ਪੈਸੇ ਨਹੀਂ, ਇਹਨਾਂ ਤੇ ਬੋਲੋ।
ਹੂੰ ਹੂੰ
ਮੇਰੇ ਕੋਲ ਪੰਡਤ ਵੀ ਆਉਂਦੇ ਨੇ ਕਿ ਭਾਈ ਮੈਂ ਮੰਦਿਰ ਦਾ ਪੰਡਤ ਹਾਂ, ਮੇਰੇ ਕੋਲ ਇਲਾਜ ਜੋਗੇ ਪੈਸੇ ਨਹੀਂ।
ਹਾਂ
ਇਹਨਾਂ ਤੇ ਬੋਲੋ।
ਹਾਂ ਹੂੰ ਹਾਂ
ਤੁਸੀਂ ਧਾਰਮਿਕ ਬਣਦੇ ਹੋ, ਇਹੀ ਕਹਿ ਦਿਓ ਕਿ ਭਾਈ ਮੇਰੇ ਧਰਮ ਦੇ ਜਿੰਨੇ ਵੀ ਲੋਕ ਇੱਥੇ ਆਣਗੇ ਉਹਨਾਂ ਦਾ ਇਲਾਜ ਮੈਂ ਕਰਾਉਂਗਾ। ਇਹ ਨਹੀਂ ਕਿਹਾ ਜਾਂਦਾ, ਕਿਉਂਕਿ ਇਹ ਸਾਰੇ ਜਾਣ ਦੇ ਰਸਤੇ ਨੇ ਪੈਸਿਆਂ ਦੇ, ਆਣ ਦੇ ਰਸਤੇ ਕੀ ਨੇ?
ਹੂੰ ਹੂੰ ਹਾਂ, ਆਉਣ ਦੇ ਰਸਤੇ ਨੇ। ਹੂੰ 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 ਹੂੰ
ਇੱਥੇ ਮੱਥਾ ਟੇਕੋ, ਤੁਹਾਡੀ ਬਿਮਾਰੀ ਠੀਕ ਹੋ ਜਾਏਗੀ, ਪੈਸੇ ਚੜਾਓ। ਇਹ ਬੇਵਕੂਫ ਬਣਾਉਣ ਦੇ ਰਸਤੇ ਨੇ ਕਿ ਤੁਸੀਂ ਆਓ, ਇਸ ਜਗ੍ਹਾ ਦੀ ਆਸਥਾ ਬਹੁਤ ਹੈ।
ਹੂੰ ਹੂੰ ਹੂੰ
ਚਲੋ ਆਸਥਾ ਤੇ ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਆਸਥਾ ਦੇ ਚੱਕਰ ਤੁਸੀਂ ਕਿਤੇ ਨਾ ਕਿਤੇ ਲੋਕਾਂ ਨੂੰ ਬੇਵਕੂਫ ਤਾਂ ਬਣਾ ਹੀ ਰਹੇ ਹੋ, ਪੈਸੇ ਖਾ ਹੀ ਰਹੇ ਹੋ।
ਹੂੰ ਹੂੰ ਹੂੰ
ਪ੍ਰੈਕਟੀਕਲੀ ਗੱਲ ਤੇ ਆਓ ਕਿ ਸਾਰੇ ਹਸਪੀਟਲ ਬੰਦ ਕਰਾ ਕੇ ਤੁਸੀਂ ਮੱਥੇ ਟਿਕਾਣਾ ਹੀ ਸ਼ੁਰੂ ਕਰ ਦਿਓ।
ਹੂੰ ਹੂੰ ਸਹੀ। ਹੂੰ
ਪ੍ਰੈਕਟੀਕਲੀ ਆਓ, ਇਹ ਕਹੋ ਕਿ ਆਪਣਾ ਇਲਾਜ ਵੀ ਕਰਾਓ ਤੇ ਨਾਲ ਨਾਲ ਮੱਥਾ ਵੀ ਟੇਕੋ।
ਹੂੰ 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 ਹੂੰ
ਠੀਕ ਹੈ, ਆਪਾਂ ਅਰਦਾਸ ਕਰਦੇ ਹਾਂ ਮਹਾਰਾਜ ਅੱਗੇ, ਮਹਾਰਾਜ ਸੁਣੋ, ਪਰ ਤੁਹਾਡੇ ਕਰਮਾਂ ਦਾ ਭੁਗਤਾਨ ਤਾਂ ਕਰਮਾਂ ਦਾ ਹੋਏਗਾ ਹੀ। ਹੁਣ ਮੇਰੇ ਵਰਗਾ ਬੰਦਾ ਚਾਰ ਮਾੜੇ ਕਰਮ ਕਰਕੇ ਤੇ ਚੱਲ ਜਾਵੇ ਰੱਬ ਦੇ ਦਰ ਤੇ ਕਿ ਰੱਬਾ ਏਦਾਂ, ਰੱਬ ਬੇਵਕੂਫ ਥੋੜੀ ਹੈ, ਉਹ ਸਭ ਦੇਖਦਾ ਕਿ ਤੂੰ ਗੁਰਦੁਆਰੇ ਦੇ ਬਾਹਰ ਕੀ ਸੀ ਤੇ ਅੰਦਰ ਕੀ ਹੈ।
ਹੂੰ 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 ਹੂੰ।